ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਨਾ ਜੀ ਅਸੀਂ ਪ੍ਰੋਗਰਾਮ ਕੀਤਾ ਅੱਜ ਤੇ ਕੀਰਤਨ ਕਰਦੇ ਹਾਂ। ਕੁਝ ਕੁ ਬੰਦਿਆਂ ਦੀ ਮੈਂ ਗੱਲ ਕਰਾਂਗਾ ਵੀ ਜਿਹੜਾ ਨੋਟ ਕਿਤੇ ਨਹੀਂ ਨਾ ਚੱਲਦਾ, ਨਾ ਕੋਈ ਦੁਕਾਨਦਾਰ ਲਵੇ, ਉਹ ਫਿਰ ਬਾਬਿਆਂ ਕੋਲ ਚੱਲਦਾ। ਆਹ ਦੇਖੋ, ਆਹ ਹਾਲਾਤ ਨੇ। ਆਹ ਇੱਕ ਨੋਟ ਆ ਦੇਖੋ,
ਬੂਟ ਗੰਦੇ ਮਿੱਟੀ ਵਾਲੇ ਲੈ ਕੇ ਆ ਗਏ।
ਆਹ ਵੇਖੋ ਹੈਂ ਵੀ ਯਾਰ ਇਹ ਤੋਂ ਚੰਗਾ ਨਾ ਦਿਆ ਕਰੋ ਵੀ ਕਿਹੜਾ ਕਿਸੇ ਨੇ ਤਲਵਾਰ ਰੱਖੀ ਸਿਰ ਦੇ ਉੱਤੇ ਵੀ ਅਸੀਂ ਵੀ ਤੁਹਾਡੇ ਦਸ ਰੁਪਈਆਂ ਪਿੱਛੇ ਵੀ ਮਤਲਬ ਕਿ ਬਾਬਾ ਰਹਿ ਚੱਲਿਆ ਆ ਜਾਂ ਕੁਝ ਵੀ। ਆਹ ਹਾਲਾਤ ਹੋਏ ਨੇ ਸਾਡੇ। ਜਿਵੇਂ ਆਪਾਂ ਆਹ ਪੁਰਾਣੇ ਫਟੇ ਨੋਟ ਗੁਰੂ ਸਾਹਿਬ ਜੀ ਦੇ ਅੱਗੇ ਰੱਖ ਦਿੰਦੇ ਹਾਂ ਨਾ, ਇਸ ਤਰ੍ਹਾਂ ਅਸੀਂ ਮਾੜੇ ਵਿਚਾਰ ਵੀ ਜਿਹੜੇ ਸਾਡੇ ਨੇ ਉਹ ਗੁਰੂ ਅੱਗੇ ਰੱਖ ਦਈਏ। ਅਸੀਂ ਆਪਣੇ ਅੰਦਰੋਂ ਕੱਢ ਦਈਏ ਮਾੜੇ ਵਿਚਾਰ। ਜਿਵੇਂ ਨੋਟ ਗੁਰੂ ਅੱਗੇ ਭੇਟਾ ਕਰ ਦਿੰਦੇ ਹਾਂ, ਆਹ ਪਾਟੇ ਪੁਰਾਣੇ, ਅਤੇ ਅਰਦਾਸਾਂ ਅਸੀਂ ਕਰਾਉਂਦੇ ਹਾਂ ਜੀ ਸਾਨੂੰ ਇਸ ਤਰ੍ਹਾਂ ਹੋ ਜਾਵੇ, ਆਹ ਹੋ ਜਾਵੇ, ਆਹ ਮਿਲ ਜਾਵੇ, ਅਤੇ ਆਹ ਵੇਖੋ ਦੇਣਾ ਕੀ ਅਸੀਂ। ਆਹ ਵੇਖੋ, ਇੱਕ ਦਿਨ ਮੈਂ ਅਰਦਾਸ ਕਰਨ ਦਿਆ ਕਿਸੇ ਦੀ ਅਤੇ ਉਹਨੇ ਅਰਦਾਸ ਸੌ ਰੁਪਈਆ ਦਿੱਤਾ, ਅਤੇ ਆਹ ਵੇਖੋ, ਆਹ ਨੋਟ ਇੱਧਰੋਂ ਵੇਖੋ ਅਤੇ ਆਹ ਦੇਖੋ, ਆਹ ਚੇਪੀ ਲੱਗੀ ਪਈ ਆ ਦੇਖੋ ਸਾਰੀ। ਵੀ ਕਿਹੜਾ ਸਿਰ ਦੇ ਉੱਤੇ ਤਲਵਾਰ ਰੱਖੀ ਹੈ ਵੀ ਤੁਸੀਂ ਮਤਲਬ ਕਿ ਐਵੇਂ ਅਰਦਾਸਾਂ ਦਿਓ, ਬੇਨਤੀਆਂ ਦਿਓ, ਵੀ ਨਾ ਦਿਓ ਇਹ ਤੋਂ ਚੰਗਾ ਕੋਈ ਗੱਲ ਨਹੀਂ। ਗ੍ਰੰਥੀ ਅਰਦਾਸ ਕਰ ਦੇਗਾ, ਗ੍ਰੰਥੀ ਦਾ ਫਰਜ਼ ਹੈ ਅਰਦਾਸ ਕਰਨਾ, ਕਰ ਦੇਗਾ। ਜੇ ਅਸੀਂ ਇੱਕ ਕਹਿ ਦਿੰਦੇ ਹਾਂ ਵੀ ਖਰੇ ਸੌ ਰੁਪਈਆ ਦੇਣਾ ਜ਼ਰੂਰੀ ਹੈ, ਵੈਸੇ ਅਰਦਾਸ ਦਾ ਕੋਈ ਮੁੱਲ ਤਾਂ ਦੇ ਨਹੀਂ ਸਕਦਾ, ਵੀ ਅਸੀਂ ਕਹਿੰਦੇ ਕੋਈ ਨਹੀਂ ਪਾਟਾ ਪੁਰਾਣਾ ਗ੍ਰੰਥੀ ਕੋਈ ਦੇ ਦਿਆਂਗੇ, ਜਿਹੜਾ ਕਿਤੇ ਨਹੀਂ ਚੱਲਦਾ ਉਹ ਗ੍ਰੰਥੀ ਨੂੰ ਦੇ ਦਿਆਂਗੇ। ਪਰ ਆਹ ਗੱਲ ਚੰਗੀ ਨਹੀਂ ਲੱਗਦੀ। ਸਾਰੇ ਨਹੀਂ ਮੈਂ ਇੱਕੋ ਜਿਹੇ ਕਹਿੰਦਾ, ਪਰ ਕੁਝ ਕੁ ਬੰਦੇ ਹੁੰਦੇ ਨੇ ਜਿਨ੍ਹਾਂ ਦਾ ਆਹ ਹਾਲਾਤ ਨੇ। ਸੋ ਭਾਈ ਇਸ ਤਰ੍ਹਾਂ ਨਾ ਕਰਿਆ ਕਰੋ, ਜਾਂ ਤਾਂ ਨਾ ਹੀ ਦਿਆ ਕਰੋ ਬਿਲਕੁਲ, ਕੋਈ ਗੱਲ ਨਹੀਂ, ਇਹਦੇ 'ਚ ਕਿਹੜਾ ਵੀ ਫਰਕ ਪੈ ਚੱਲਾ। ਠੀਕ ਹੈ ਜੀ। ਦਾਸ ਭਾਈ ਮਨਦੀਪ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।